ਚੱਕ ਚ ਨਹੀਂ ਆਉਂਦੀ, ਪਰ 22-23 ਦਿਨ ਹੋ ਗਏ, ਕਹਿੰਦਾ ਵੀ।
ਆਪਾਂ ਨੂੰ ਦੱਸਿਆ ਵਿਚਾਰਿਆਂ ਨੇ ਉਹਨਾਂ ਨੇ ਯਾਰ, ਉਹਨਾਂ ਨੇ ਲੋੜ ਕਰਕੇ ਵੇਚੀ, ਮਜਬੂਰੀ ਸੀ, ਕੁੜੀ ਬਿਮਾਰ ਹੋ ਗਈ, ਆਪਰੇਸ਼ਨ ਕਰਵਾਇਆ।
ਅੱਛਾ ਜੀ।
ਤਾਂ ਕਰਕੇ ਵੇਚਤੀ ਉਹਨਾਂ ਨੇ ਤਾਂ ਵਿਚਾਰਿਆਂ ਨੇ ਸਾਰਾ ਕੁਝ ਦੱਸਿਆ ਹੈਗਾ।
ਠੀਕ ਆ, ਠੀਕ ਆ। ਲਓ ਭਰਾ, ਪਿੱਠ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀ ਦੀ ਇੱਕ ਝੋਟੀ ਤੇ ਇੱਕ ਹੈਗੀ ਆ ਕੱਟੀ, ਇੱਕ ਹੈਗੀ ਆ ਤਾਜੀ ਸੂਈ ਗਾਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਵੀਰ ਜੀ ਆਪਣਾ?
ਨਾਮ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਬਈ।
ਠੀਕ ਆ। ਝੋਟੀ ਜਾਣਕਾਰੀ ਦਿਓ ਜੀ, ਕਿੰਨੇ ਟਾਈਮ ਦੀ ਵੀਰੇ?
ਝੋਟੀ ਹੋ ਗਈ ਵੀਰੇ ਇਹ 2.5 ਸਾਲ ਦੀ।
ਠੀਕ ਆ।
ਹਾਂਜੀ।
ਤੇ ਟੀਕਾ ਟੂਕਾ?
ਇਹ ਮਹੀਨੇ ਦੇ ਨੇੜੇ ਹੋਣ ਵਾਲੀ ਹੈ, ਬਣੀ ਹੋਈ ਹੈ, ਸਾਂਭ ਤਾਂ ਬਣੀ ਹੋਈ ਹੈ।
ਠੀਕ ਆ। ਇੱਕ ਮਹੀਨਾ ਹੋ ਗਿਆ ਕਿ ਹੋਣ ਵਾਲਾ?
ਨਹੀਂ, ਹੋਣ ਵਾਲੀ ਹੈ, 22-23 ਦਿਨ ਹੋਏ ਆ।
ਠੀਕ ਆ, 22-23 ਦਿਨ ਹੋ ਗਏ।
ਆਪਾਂ ਨੂੰ ਦੱਸਿਆ ਜੀ ਤੋਂ ਲੈਤੀ ਆਪਾਂ ਨੇ।
ਹਾਂਜੀ।
ਹਾਂ, ਵੀ ਬਣੀ ਹੋਈ ਹੈ ਬਾਈ।
ਠੀਕ ਆ। ਲਓ ਭਰਾ, ਫੇਸ ਸਿੰਗੀ ਸੁੰਗੀ, ਬਾਈ ਕਹਿੰਦਾ ਟੀਕਾ ਲੱਗਿਆ ਵਾ ਸਾਹਣ ਤੋਂ।
ਬਾਹਲੀ ਚੰਗੀ ਆ ਕੱਟੀ ਤਾਂ।
ਥਣ ਥੁਣ ਬਹੁਤ ਸੋਹਣਾ।
ਸਿਰੇ ਦੀ।
ਠੀਕ ਹੈ ਜੀ।
ਤੋਰ ਕੇ ਦਿਖਾ ਦਿੰਦੇ।
ਤੋਰ ਦੋ ਜੀ। ਤੁਹਾਡੇ ਹਿਸਾਬ ਨਾਲ ਕਿਵੇਂ ਲੱਗਦਾ ਵੀ ਰਹਿ ਗਈ ਹੋਣੀ ਆ?
100%।
ਅੱਛਾ ਜੀ।
ਗਾਂ ਕਿਸਮ ਤਾਂ 100% ਗੱਭਣ।
ਠੀਕ ਆ। ਲਓ ਭਰਾ, ਬਾਈ ਕਹਿੰਦਾ ਚੱਕ ਚ ਨਹੀਂ ਆਉਂਦੀ, ਪਰ 22-23 ਦਿਨ ਹੋ ਗਏ, ਕਹਿੰਦਾ ਵੀ।
ਆਪਾਂ ਨੂੰ ਦੱਸਿਆ ਵਿਚਾਰਿਆਂ ਨੇ ਉਹਨਾਂ ਨੇ ਯਾਰ, ਉਹਨਾਂ ਨੇ ਲੋੜ ਕਰਕੇ ਵੇਚੀ, ਮਜਬੂਰੀ ਸੀ, ਕੁੜੀ ਬਿਮਾਰ ਹੋ ਗਈ, ਆਪਰੇਸ਼ਨ ਕਰਵਾਇਆ।
ਅੱਛਾ ਜੀ।
ਤਾਂ ਕਰਕੇ ਵੇਚਤੀ ਉਹਨਾਂ ਨੇ ਤਾਂ ਵਿਚਾਰਿਆਂ ਨੇ ਸਾਰਾ ਕੁਝ ਦੱਸਿਆ ਹੈਗਾ।
ਠੀਕ ਆ, ਠੀਕ ਆ। ਲਓ ਭਰਾ, ਪਿੱਠ ਪੁੜਾ ਤੇ ਥਣ ਥੁਣ ਕਰਮਾਂ ਵਾਲੇ ਦਾ ਬਹੁਤ ਸੋਹਣਾ ਹਨਾ। ਬਾਕੀ ਬਾਈ ਕਹਿੰਦਾ ਅਗਲੇ ਦੀ ਕਿਸਮਤ ਆ ਹਨਾ ਜੀ।
ਹਾਂ, ਗੱਲ ਕਿਸਮਤ ਤੇ ਆ ਬਾਈ, 100% ਆਪਾਂ ਦੱਸ ਦਿੰਦੇ ਆ ਵੀ ਸਾਂਭ ਤੋਂ ਬਣੀ ਹੋਈ ਆ, ਪਹਿਲੀ ਵਾਰੀ ਬਣੀ ਹੈ।
ਠੀਕ ਆ।
ਹਾਂ, 100% ਗੱਭਣ ਹੈ, ਗਾਂ ਕਿਸਮਤ ਹੈ।
ਠੀਕ ਆ। ਤੇ ਰੇਟ ਸਤਨਾਮ ਬਾਈ ਯਾਰ ਕਿੰਨਾ ਕੁ ਇਹਦਾ?
ਇਹਦਾ ਰੇਟ ਮੁੱਲ 55,000 ਕਰਿਆ ਬਾਈ।
55,000 ਰੁਪਏ। ਤੇ ਦੇਣੀ ਕਿੰਨੇ ਦੀ ਆਪਾਂ ਸਹੀ ਸਹੀ ਯਾਰ?
ਬਸ ਹੋਰ ਘੱਟ ਦੇ 52 ਹੀ ਦੇ ਦਾਂਗੇ, ਬਾਕੀ ਚੱਲ ਮੌਕੇ ਤੇ ਹੋ ਜੂ ਹਨਾ।
52,000 ਰੁਪਏ ਦੀ ਭਰਾ ਬਾਈ ਕਹਿੰਦਾ ਆਪਾਂ ਝੋਟੀ ਤੁਹਾਨੂੰ ਦੇ ਦਾਂਗੇ ਭਰਾ।
ਝੋਟੀ ਬਥੇਰੀ ਚੰਗੀ ਹੈ।
ਠੀਕ ਹੈ ਜੀ, ਠੀਕ ਹੈ। ਸਿੰਗੀ ਸੁੰਗੀ ਬਹੁਤ ਸੋਹਣੀ ਆ, ਫੇਸ ਬਿਊਟੀ। ਲਓ ਜੀ, ਠੀਕ ਹੈ ਜੀ। ਹਾਂਜੀ ਵੀ ਕੱਟੀ ਦੀ ਜਾਣਕਾਰੀ ਦਿਓ ਜੀ।
ਕੱਟੀ ਹੈਗੀ ਵੀਰੇ 13 ਮਹੀਨਿਆਂ ਦੀ ਇਹ।
ਹਾਂਜੀ।
ਤੇ 13 ਕੁ ਮਹੀਨਿਆਂ ਦੀ ਹੋਈ ਆ ਹੁਣ।
ਠੀਕ ਆ।
ਹਾਂ, ਇਹ ਵੀ ਕੱਟੀ ਦੀ ਜਾਤ ਜੂਤ ਬਹੁਤ ਸੋਹਣੀ ਹੈਗੀ, ਬਰੀਕ ਆ।
ਠੀਕ ਆ। ਥਣ ਵੀਰੇ?
ਥਣ ਥੁਣ ਇੱਕ ਨੰਬਰ ਹੈ ਜਮਾ, ਥਣਾਂ ਦੀ ਤਾਂ ਕੋਈ ਗੱਲ ਹੀ ਨਹੀਂ।
ਮਾੜਾ ਦਿਖਾ ਦਿਓ ਜੀ ਫੋਨ ਫਰਕ ਜੂਸ।
ਮੈਂ ਚੱਕਰ ਹੀ ਨਹੀਂ ਹੋ ਥਣ ਤਾਂ, ਚਾਹੇ ਵਾਪਸ ਭੇਜ ਦੇ ਅਗਲਾ ਯਾਰ, ਜੇ ਥਣ ਚੋਂ ਉੱਨੀ ਇੱਕੀ ਹੋਵੇ, ਕਿਸੇ ਪਾਸੇ ਕਮੀ ਹੋਵੇ ਹਨਾ।
ਹਾਂਜੀ ਹਾਂਜੀ। ਬਾਕੀ ਪਤਲੇ ਪਿੰਡੇ ਚ ਹਨਾ।
ਹਾਂ, ਬਰੀਕ ਹੈ।
ਤੇ ਸਿੰਗੀ ਮੋੜ ਲੱਗੀ ਕਰਮਾਂ।
ਜਮਾ ਨਾਲ ਹੀ ਮੋੜ ਜੂ ਇਹ ਵੀ।
ਠੀਕ ਆ। ਤੇ ਕੀ ਰੇਟ ਰੂਟ ਆ ਭਰਾ ਇਹਦਾ?
ਇਹਦਾ ਮੁੱਲ 22,000 ਬਈ।
ਇਹਦਾ ਬਾਈ ਇਹ ਕਿ ਦੇਣੀ ਕਿੰਨੇ ਦੀ ਬਸ?
ਬਸ ਇਹ ਆਪਾਂ ਦੇ ਦਾਂਗੇ, ਘੱਟ ਦੇ ਦਾਂਗੇ ਮੌਕੇ ਤੇ।
ਕਿੰਨੇ ਕੁ ਦੀ?
20 ਦੀ ਦੇ ਦਾਂਗੇ।
20,000 ਰੁਪਏ ਦੀ ਭਰਾ ਕੱਟੀ ਬਾਈ ਕਹਿੰਦਾ ਦੇ ਦਾਂਗੇ। ਮੰਗਲ ਮੁੱਲ ਬਾਈ ਕਹਿੰਦਾ 22,000 ਰੁਪਈਆ। ਤੇ ਤੋਰਾ ਤਾਰਾ ਕਰਮਾਂ ਵਾਲੀ ਦਾ
ਬਾਹਲੀ ਬਰੀਕ ਬਰੂਕ ਕੱਟੀ ਆ, ਬਾਹਲੀ ਚੰਗੀ ਬਣੂ।
ਤੇ ਬਾਈ ਦੇ
ਥੋੜੀ ਜੀ ਬਸ ਬੰਦੇ ਦੀ ਸਾਂਭ ਘੱਟ ਸੀਗੀ, ਬੇਟੈਲੀ ਆਈ ਵੀ ਆ।
ਠੀਕ ਆ, ਬਾਈ ਦੇ ਕੱਦ ਤੋਂ ਜੱਜਮੈਂਟ ਲਾ ਦੇ ਭਰਾ, ਪੂਰੀ ਡਬਲ ਕੱਟੀ ਆ ਇਹ ਵੀ।
ਠੀਕ ਹੈ ਨਾ। ਲਓ ਜੀ, ਪਿੱਠ ਪੁੜਾ, ਸਨੱਖ ਪੁਣਾ, ਚਾਰ ਥਣ ਹੈ। ਤੇ ਰੇਟ ਬਾਈ ਕਹਿੰਦਾ 22,000 ਤੇ ਦੇਣੀ 20,000 ਦੀ ਹੈ ਭਰਾ। ਬਾਈ ਦੇ ਰੇਟ ਬਿਲਕੁਲ ਜਾਇਜ਼ ਹੁੰਦੇ ਆ, ਅੱਗੇ ਵੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ ਬਾਈ ਦੀ। ਠੀਕ ਹੈ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਸਨੱਖ ਪੁਣਾ।
ਬਸ ਪੂਰਾ ਫਿੱਕੀ ਫਿੱਕੀ ਹੋਈ ਆ, ਕੱਟੀ ਦੀ ਕਮੀ ਕੋਈ ਨਹੀਂ ਯਾਰ।
ਠੀਕ ਆ।
ਇਹਨੇ ਸਾਂਭ ਲਈ ਐਂ ਬਣ ਜੂਗੀ ਸਿਰਾ।
ਠੀਕ ਆ। ਊਂ ਬਾਈ ਪਤਲੇ ਪਿੰਡ ਚ ਲੱਗਦੀ ਹੈ ਨਾ?
ਬਾਹਲੀ ਬਰੀਕ ਹੈ, ਬਾਹਲੀ ਚੰਗੀ ਮੱਝਾਂ ਦੀ ਹੈ। ਬੰਦੇ ਵਿਚਾਰੇ ਚੱਲ ਸਾਂਭ ਲੋਕਾਂ ਦੀ, ਤੈਨੂੰ ਪਤਾ ਹਰ ਇੱਕ ਇੱਕੋ ਜਿਹੀ ਨਹੀਂ ਹੈ ਨਾ।
ਨਿੰਬੂ ਵਰਗਾ ਪਿੰਡਾ ਵਿਚਾਰੀ ਦਾ। ਲਓ ਜੀ, ਚੈੱਕ ਕਰ ਸਕਦੇ ਹੋ, ਦੋਨੇ ਕੱਟੀਆਂ ਪੂਰੀਆਂ ਕੁਆਲਿਟੀ ਦੀਆਂ, ਟੌਪ ਦੀਆਂ। ਰੇਟ ਬਾਈ ਜੀ ਨੇ ਆਪਾਂ ਨੂੰ ਦੱਸਤਾ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਈ ਹੈ?
ਗਾਂ ਵੀਰੇ ਦੂਜੇ ਸੂਏ ਸੂਈ ਆ, ਹੁਣੇ ਸੂਈ ਆ, ਹਲੇ ਮਿੰਟ 10 ਹੀ ਉਤਰਿਆ ਆਏ ਤੋਂ ਸੂਈ ਆ।
ਹਾਂਜੀ।
ਜਦੋਂ ਤੂੰ ਆਇਆ ਦੇ 10 ਮਿੰਟ ਹੀ ਹੋਏ ਆ।
ਠੀਕ ਆ।
ਹਾਂ, ਬੱਸਾ ਦੇਤਾ।
ਠੀਕ ਆ, ਦੂਜਾ ਸੂਆ ਸੂਈ ਆ?
ਦੂਜਾ ਸੂਆ ਹੈਗਾ।
ਪਿਛਲੇ ਸੂਏ ਵੀਰੇ ਦੁੱਧ?
14 ਕਿਲੋ ਦਿੱਤਾ ਬਾਈ।
ਪਿਛਲੇ ਸੂਏ 14 ਲੀਟਰ ਦੁੱਧ ਦਿੱਤਾ ਭਰਾ, ਚੈੱਕ ਕਰ ਸਕਦੇ ਹੋ ਲੇਵਾ ਕਰਮਾਂ ਵਾਲੀ ਦਾ।
17 18 ਕਿਲੋ ਦੀ ਜਿਹੜੀ ਹੈਗੀ ਹੈ ਮਾਲਕਣ, ਦੇਊਗੀ ਆਰਾਮ ਨਾਲ।
ਕਰਮਾਂ ਵਾਲੀ ਨੇ ਬੱਸਾ।
ਸੀਲ ਠੰਡੀ ਬਹੁਤ ਆ ਲੈ।
ਠੀਕ ਆ।
ਐ ਨਹੀਂ ਕੋਈ ਲੱਤ ਸੱਟ ਲਈ ਨਹੀਂ।
ਠੀਕ ਆ।
ਹਾਂ।
ਜਨਮ ਕਿਹਨੂੰ ਦਿੱਤਾ, ਬੱਸੇ ਨੂੰ ਬਈ?
ਬੱਸਾ ਦਿੱਤਾ ਬਾਈ।
ਬੱਸੇ ਨੂੰ ਜਨਮ।
ਜੇਰ ਪੈਣੀ ਹਲੇ ਬਾਕੀ 10 ਮਿੰਟ ਹੀ ਹੋਇਆ ਸੂਈ ਨੂੰ।
ਠੀਕ ਆ।
ਹਾਂ, ਦੁੱਧ ਨਾ ਵਾਲਾ ਜਰ 16 ਮੰਨ ਕੇ ਲੈ ਲੂੰ ਤਾਂ ਵੱਧ ਦੇ ਸਕਦੇ ਆ। 16 ਕਿਲੋ ਕੰਡੇ ਵਾਲਾ ਦੇ ਦੂਗੀ, ਵਧੀਆ ਸੀਲ ਸਾਊ ਆ, ਗਰਮੀ ਨਹੀਂ ਮੰਨਣ ਵਾਲੀ, ਜਰਸੀ ਤੇ ਸਾਹੀਵਾਲ ਕ੍ਰਾਸ ਹੈ।
ਦਿਖਾਉਂਦੇ, ਠੀਕ ਹੈ ਨਾ, ਬੱਚੇ ਦਾ ਥੋੜਾ ਕਰਦੇ ਹੁਣੀ ਸੂਈ ਹੈ ਤਾਜੀ। ਠੀਕ ਹੈ ਜੀ, ਤੁਹਾਡੇ ਸਾਹਮਣੇ ਆ। ਤੇ ਸਤਨਾਮ ਬਾਈ, ਰੇਟ ਇਹਦਾ ਯਾਰ ਜਾਇਜ਼ ਆ?
ਇਹਦਾ ਰੇਟ 52,000 ਬਾਈ।
52,000 ਰੇਟ ਆ ਭਰਾ, ਤਾਜੀ ਸੂਈ ਵੈੜ ਆ, ਚੈੱਕ ਕਰ ਸਕਦੇ ਹੋ, ਤੁਹਾਨੂੰ ਜ਼ੂਮ ਕਰਕੇ ਵਿਖਾ ਨਾ ਲੇਵੇ ਦੀ। ਥਣ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੇ ਨਾਲ ਜੇਰ ਲੌਕੀ ਆ, ਮੇਰੇ ਆਏ ਤੋਂ ਹੀ ਸੂਈ ਆ ਭਰਾ, 5-7 ਮਿੰਟ ਹੀ ਹੋਇਆ। ਠੀਕ ਹੈ ਨਾ, ਰੇਟ ਬਾਈ ਜੀ ਕਹਿੰਦਾ 52,000। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ, ਲਾਈਕ ਵੀ ਕਰਿਆ ਕਰੋ ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਚ। Okay, bye.